ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅਮਰਵੀਰ ਸਿੰਘ ਅੱਜ ਦੇ ਪ੍ਰੋਗਰਾਮ 'ਚ ਆਪ ਸਭ ਦਰਸ਼ਕਾਂ ਦਾ ਸਵਾਗਤ ਕਰਦਾ। ਵਿਊਅਰਸ, Punjab ਵਿਧਾਨ ਸਭਾ ਚੋਣਾਂ ਨੂੰ ਹੁਣ ਕੁਝ ਹੀ ਦਿਨਾਂ ਦਾ ਸਮਾਂ ਬਾਕੀ ਰਹਿ ਗਿਆ। ਇਸੇ ਦੇ ਨਾਲ-ਨਾਲ ਮੁੱਖ ਸਿਆਸੀ ਪਾਰਟੀਆਂ ਦੇ ਲੀਡਰਾਂ ਵੱਲੋਂ ਇੱਕ ਦੂਜੇ ਖਿਲਾਫ ਰੱਜ ਕੇ ਦੂਸ਼ਣਬਾਜ਼ੀ ਕੀਤੀ ਜਾ ਰਹੀ ਹੈ। Punjab ਦੇ ਸਿਆਸੀ ਇਤਿਹਾਸ ਵਿੱਚ ਪਹਿਲੀ ਵਾਰ ਚੋਣ ਮੁਕਾਬਲਾ ਤਿਕੋਣਾ ਹੋਵੇਗਾ। ਤੀਜੀ ਧਿਰ ਵਜੋਂ ਉੱਭਰੀ ਆਮ ਆਦਮੀ ਪਾਰਟੀ ਨੂੰ ਜਿੱਥੇ ਐਂਟੀ ਇਨਕੰਬੈਂਸੀ ਫੈਕਟਰ ਦਾ ਫਾਇਦਾ ਹੁੰਦਾ ਨਜ਼ਰ ਆ ਰਿਹਾ ਹੈ, ਉੱਥੇ ਹੀ Punjab ਅਤੇ ਸਿੱਖ ਮਸਲਿਆਂ ਤੇ ਆਮ ਆਦਮੀ ਪਾਰਟੀ ਦੇ ਸਟੈਂਡ ਸੰਬੰਧੀ ਵੀ ਸਵਾਲ ਸਾਹਮਣੇ ਆ ਰਹੇ ਨੇ। Punjab ਦੀਆਂ ਚੋਣਾਂ ਸੰਬੰਧੀ ਚੱਲ ਰਹੀ ਦੂਸ਼ਣਬਾਜ਼ੀ ਅਤੇ ਆਮ ਆਦਮੀ ਪਾਰਟੀ ਦੇ Punjab ਦੇ ਮੂਲ ਮੁੱਦਿਆਂ ਤੇ ਸਟੈਂਡ ਸੰਬੰਧੀ ਕੁਝ ਸਵਾਲਾਂ ਦੇ ਜਵਾਬ ਲਈ ਅੱਜ ਅਸੀਂ ਆਮ ਆਦਮੀ ਪਾਰਟੀ ਦੇ ਮਨੁੱਖੀ ਅਧਿਕਾਰ ਸੈੱਲ ਦੇ ਕਨਵੀਨਰ ਐਡਵੋਕੇਟ ਨਵਕਿਰਨ ਸਿੰਘ ਨਾਲ ਗੱਲਬਾਤ ਕਰਾਂਗੇ, ਜੋ ਸਾਡੇ ਨਾਲ ਚੰਡੀਗੜ੍ਹ ਤੋਂ ਫੋਨ ਲਾਈਨ ਤੇ ਜੁੜ ਚੁੱਕੇ ਨੇ। ਆਓ ਅੱਜ ਦੀ ਵਿਚਾਰ ਚਰਚਾ ਦੀ ਸ਼ੁਰੂਆਤ ਕਰਦੇ ਹਾਂ। ਹਾਂਜੀ ਨਵਕਿਰਨ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ।
ਨਵਕਿਰਨ ਸਿੰਘ ਜੀ, ਤੁਹਾਡਾ ਸਵਾਗਤ ਹੈ ਜੀ ਅੱਜ ਦੇ ਸ਼ੋਅ ਦੇ ਵਿੱਚ।
ਹਾਂਜੀ ਹਾਂਜੀ, thank you.
Navkiran Singh ji, ਸਾਰਿਆਂ ਤੋਂ ਪਹਿਲਾਂ ਮੈਂ ਸਿਆਸਤ ਬਾਰੇ ਤੁਹਾਡੇ ਨਾਲ ਗੱਲਬਾਤ ਕਰਨੀ ਚਾਹੂੰਗਾ। ਤੁਸੀਂ ਹਾਲ ਹੀ ਦੇ ਵਿੱਚ ਹੀ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ ਤੇ ਕਨਵੀਨਰ ਬਣੇ ਹੋ ਤੁਸੀਂ ਹਿਊਮਨ ਰਾਈਟਸ ਸੈੱਲ ਦੇ ਆਮ ਆਦਮੀ ਪਾਰਟੀ ਦੇ। ਸੋ ਜਿਹੜੀ ਪਹਿਲੀਆਂ ਕਾਰਵਾਈਆਂ ਹੈਗੀਆਂ ਨੇ, ਜਿਵੇਂ ਮਾਹੌਲ ਚੱਲ ਰਿਹਾ Punjab ਦੇ ਵਿੱਚ, ਜਿਵੇਂ ਦੂਸ਼ਣਬਾਜ਼ੀ ਇੱਕ ਜਿਹੜੀਆਂ ਸਿਆਸੀ ਧਿਰਾਂ ਹੈਗੀਆਂ ਨੇ ਉਹਨਾਂ ਦੇ ਲੀਡਰਾਂ ਵੱਲੋਂ ਕੀਤੀ ਜਾ ਰਹੀ ਹੈ, ਇਸੇ ਦੇ ਚੱਲਦਿਆਂ ਇੱਕ ਲੈਟਰ ਸਾਹਮਣੇ ਆਈ ਸੀਗੀ ਜਿਹੜੀ ਸੋਸ਼ਲ ਮੀਡੀਆ ਤੇ ਸਰਕੂਲੇਟ ਹੋਈ ਸੀ ਤੇ ਉਹਨੂੰ ਆਮ ਆਦਮੀ ਪਾਰਟੀ ਵੱਲੋਂ ਫੇਕ ਲੈਟਰ ਕਹਿ ਕੇ ਉਹਦਾ ਜਿਹੜਾ ਇਲੈਕਸ਼ਨ ਕਮਿਸ਼ਨ ਕੋਲ ਇੱਕ ਕੰਪਲੇਂਟ ਵੀ ਦਰਜ ਕਰਵਾਈ ਗਈ ਹੈ। ਸੋ ਇਸ ਓਵਰਆਲ ਖਾਸ ਕਰਕੇ ਉਸ ਲੈਟਰ ਬਾਰੇ ਤੇ ਓਵਰਆਲ ਮਾਹੌਲ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਇਸ ਤਰ੍ਹਾਂ ਜੀ ਕਿ ਉਹ ਜਿਹੜੀ ਇੱਕ ਲੈਟਰ ਹੈਗੀ ਹੈ, ਉਹ ਇਹ ਇਹ ਦਰਸਾਉਂਦੀ ਹੈ ਕਿ ਵੀ ਸੰਜੇ ਸਿੰਘ ਹੋਰਾਂ ਨੇ ਅਰਵਿੰਦ ਕੇਜਰੀਵਾਲ ਨੂੰ ਲਿਖਿਆ ਕਿ ਜਿਹੜੀ ਕਾਂਗਰਸ ਪਾਰਟੀ ਹੈ ਉਣਾਸਠ ਸੀਟਸ ਵਿੱਚ ਅੱਗੇ ਚੱਲ ਰਹੀ ਹੈ ਤੇ ਗਿਆਰਾਂ ਸੀਟਸ ਵਿੱਚ ਹੋਰ ਅੱਗੇ ਜਾਣ ਦੀ ਸੰਭਾਵਨਾ ਹੈਗੀ ਹੈ, ਤੇ ਇਸ ਕਰਕੇ ਜਿਹੜੀ ਹੈ ਸਾਡੀ ਪਾਰਟੀ ਦੀ ਜਿੱਤ ਜਿਹੜੀ ਹੈ ਸ਼ੋਰ ਨਹੀਂ ਲੱਗਦੀ ਤੇ ਸਾਨੂੰ ਚਾਹੀਦਾ ਕਿ ਅਸੀਂ ਹੌਲੀ ਹੌਲੀ ਪਿੱਛੇ ਹੋ ਜਾਈਏ।
ਜੀ ਜੀ।
ਤੇ ਜਿਹੜਾ ਉਹਦਾ ਲੈਟਰ ਦਾ ਕੰਟੈਂਟ ਹੀ ਇਸ ਤਰ੍ਹਾਂ ਦਾ ਸੀਗਾ ਕਿ ਸਾਫ਼ ਜ਼ਾਹਰ ਸੀ ਕਿ ਕਿਹਨੇ ਉਹ ਫੋਰਜ ਕੀਤੀ ਹੈ ਜਾਂ ਕਿਹਦੇ ਤੇ ਉਹ ਸ਼ੱਕ ਜਾਂਦਾ ਹੈ। ਤੇ ਕਿਉਂਕਿ ਆਮ ਆਦਮੀ ਪਾਰਟੀ ਇਸ ਵੇਲੇ ਲੀਡ ਕਰ ਰਹੀ ਹੈ ਇਲੈਕਸ਼ਨ ਵਿੱਚ, ਤੇ ਉਸ ਚੀਜ਼ ਤੋਂ ਹੁਣ ਜਿਹੜੇ ਆਪੋਜੀਸ਼ਨ ਪਾਰਟੀਆਂ ਹੈਗੀਆਂ ਨੇ, ਉਸ ਚੀਜ਼ ਨੂੰ, ਉਸ ਕਰੰਟ ਨੂੰ ਰੋਕਣ ਲਈ, ਉਸ ਹਵਾ ਨੂੰ ਰੋਕਣ ਲਈ ਇਹੋ ਜਿਹੀ ਜਿਹੜੀ ਹੈਗੀ ਹੈ ਫੋਰਜਡ ਲੈਟਰ ਸਰਕੂਲੇਟ ਕਰ ਰਹੀ ਹੈ।
ਜੀ
ਪਰ ਸਾਨੂੰ ਇਹ ਨਹੀਂ ਪਤਾ ਇਹ ਲੈਟਰ ਸਰਕੂਲੇਟ ਕਿਹਨੇ ਕੀਤੀ ਹੈ ਜਾਂ ਫੋਰਜ ਕਿਹਨੇ ਕੀਤੀ ਹੈ। ਅਸੀਂ ਕੰਪਲੇਂਟ ਕਰ ਦਿੱਤੀ ਹੈ ਈ ਸੀ ਨੂੰ ਕਿ ਇਹਨੂੰ ਜਿਹੜਾ ਹੈਗਾ ਪੁਲਿਸ ਕੋਲ ਭੇਜਿਆ ਜਾਏ ਤੇ ਇਹਦੀ ਜਿਹੜੀ ਜਾਂਚ ਕਰਵਾਈ ਜਾਏ ਤੇ ਲੱਭਿਆ ਜਾਏ ਵੀ ਇਹ ਕਿਹਨੇ ਫੋਰਜ ਕੀਤੀ ਹੈ। ਪਰ ਜਿਹੜਾ ਉਹਦੀ ਕੰਟੈਂਟ ਹੈਗੀ, ਉਸ ਕੰਟੈਂਟ ਤੋਂ ਤੁਹਾਨੂੰ ਅੰਦਾਜ਼ਾ ਹੋ ਸਕਦਾ ਹੈ ਵੀ ਕਿਹੜੀ ਪੋਲੀਟੀਕਲ ਪਾਰਟੀ ਜਿਹੜੀ ਹੈ ਇਹਦਾ ਲਾਹਾ ਲੈਣਾ ਚਾਹੁੰਦੀ ਸੀ ਇਸ ਫੋਰਜਰੀ ਦਾ।
ਜੀ ਬਿਲਕੁਲ। ਨਵਕਿਰਨ ਸਿੰਘ ਜੀ, ਜਿਵੇਂ ਤੁਸੀਂ ਮੈਂਸ਼ਨ ਕੀਤਾ, ਇਹ ਸਾਰੇ ਦੇ ਹਵਾਲੇ ਨਾਲ ਜਿੱਥੇ ਥੋੜ੍ਹੀਆਂ ਥੋੜ੍ਹੀਆਂ ਘਟਨਾਵਾਂ ਦਾ ਜਿਹੜਾ ਮੀਡੀਆ ਦੇ ਵਿੱਚ ਜ਼ਿਕਰ ਹੁੰਦਾ ਹੈ, ਝਗੜੇ ਦੀਆਂ ਜਾਂ ਜਿਹੜੀ ਆਪਸੀ ਰੰਜਿਸ਼ ਹੈਗੀ ਹੈ ਸਿਆਸੀ ਪਾਰਟੀਆਂ ਦੀ, ਉਹਦੇ ਵਿੱਚੋਂ ਜਿਹੜੀਆਂ ਸਾਹਮਣੇ ਆਉਂਦੀਆਂ ਨੇ, ਸੋ ਇਸ ਸਾਰੇ ਦੇ ਵਿੱਚ ਇਲੈਕਸ਼ਨ ਕਮਿਸ਼ਨ ਦੇ ਰੋਲ ਨੂੰ ਕਿਵੇਂ ਦੇਖਦੇ ਹੋ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਚੋਣਾਂ ਦਾ ਓਵਰਆਲ ਸਿਨੈਰੀਓ ਹੈਗਾ ਉਹ ਕਿੰਨਾ ਕੁ ਕਹਿ ਲਓ ਕਿ ਲੜਾਈ ਵਾਲੇ ਮਾਹੌਲ ਦੇ ਵਿੱਚ ਹੋ ਸਕਦਾ ਹੈ ਜਾਂ ਸ਼ਾਂਤਮਈ ਹੋ ਸਕਦਾ ਹੈ, ਇਸ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਛੁੱਟ-ਪੁੱਟ ਘਟਨਾਵਾਂ ਜਿਹੜੀਆਂ ਨੇ ਇਹ ਤਾਂ ਹੁੰਦੀਆਂ ਹੀ ਰਹਿੰਦੀਆਂ ਨੇ। ਇਹ ਨਾਰਮਲ ਵੀ ਡੇਲੀ ਰੂਟੀਨ ਸੀਗਾ, ਕਿਧਰੇ ਵੀ ਰੈਲੀ ਹੁੰਦੀ ਸੀ ਤੇ ਇੰਨੀਆਂ ਕੁ ਛੋਟੀਆਂ ਛੋਟੀਆਂ ਲੜਾਈਆਂ ਹੁੰਦੀਆਂ ਰਹਿੰਦੀਆਂ ਨੇ। ਕੋਈ ਕੋਈ ਲਾਰਜ ਸਕੇਲ ਵਾਇਲੈਂਸ ਨਹੀਂ ਹੋਈ, ਨਾ ਹੀ ਲਾਰਜ ਸਕੇਲ ਵਾਇਲੈਂਸ ਹੋਣ ਦੀ ਕੋਈ ਚਾਂਸ ਹੈ, ਕਿਉਂਕਿ ਹਰੇਕ ਦੀ ਰੈਲੀ ਹੁੰਦੀ ਹੈ, ਉਹਦੇ ਹੀ ਸਮਰਥਕ ਜ਼ਿਆਦਾ ਆਏ ਹੁੰਦੇ ਨੇ, ਕੋਈ ਆਪੋਜੀਸ਼ਨ ਪਾਰਟੀ ਉੱਥੇ ਜਾਂਦੀਆਂ ਨਹੀਂ ਹੈ।
ਜੀ।
ਤੇ ਮਾਈਨਰ ਇਨਸੀਡੈਂਟਸ ਹੈਗੇ ਨੇ, ਬਟ ਹੋ ਸਕਦਾ ਹੈ ਇਲੈਕਸ਼ਨ ਦੇ ਨੇੜੇ ਜਾ ਕੇ ਜ਼ਿਆਦਾ ਹੋਣ ਜਾਂ ਜਿਹੜੀਆਂ ਜ਼ਿਆਦਾ ਹੌਟਲੀ ਕੰਟੈਸਟਡ ਸੀਟਸ ਹੈਗੀਆਂ ਨੇ। ਤਾਂ ਇਲੈਕਸ਼ਨ ਕਮਿਸ਼ਨ ਨੇ ਇੰਤਜ਼ਾਮ ਕੀਤਾ ਹੋਇਆ ਹੈ ਪੈਰਾਮਿਲਟਰੀ ਫੋਰਸਸ ਦਾ, ਤਾਂ ਕਿ ਕਿਉਂਕਿ ਜਿਹੜੀ Punjab ਪੁਲਿਸ ਹੈ ਉਹ ਹਾਲੇ ਵੀ ਉਹ ਅਕਾਲੀ ਦਲ ਦੇ ਥੱਲੇ ਆਉਂਦੀ ਹੈ, ਤੇ ਈ ਸੀ ਨੇ ਇਸ ਚੀਜ਼ ਨੂੰ ਸ਼ੋਰ ਕਰਨ ਲਈ ਕਿ ਉੱਥੇ ਲਾਰਜ ਸਕੇਲ ਵਾਇਲੈਂਸ ਨਾ ਹੋਵੇ ਤੇ ਫ੍ਰੀ ਐਂਡ ਫੇਅਰ ਇਲੈਕਸ਼ਨ ਹੋਵੇ, ਪੈਰਾਮਿਲਟਰੀ ਫੋਰਸ ਵੀ ਕਾਫੀ ਵੱਡੀ ਤਾਦਾਦ ਵਿੱਚ ਮੰਗਾਈ ਹੋਈ ਹੈ।
ਜੀ
ਸੋ ਮੈਨੂੰ ਨਹੀਂ ਲੱਗਦਾ ਕੋਈ ਇੰਨੀ ਵੱਡੀ ਵਾਇਲੈਂਸ ਹੁੰਦਾ, ਬਟ ਕਿਧਰੇ ਵੀ ਕੁਝ ਵੀ ਹੋ ਸਕਦਾ, ਇਹਦੇ ਬਾਰੇ ਕੋਈ ਪ੍ਰੈਡਿਕਟ ਨਹੀਂ ਕਰ ਸਕਦਾ।
ਜੀ ਬਿਲਕੁਲ। ਨਵਕਿਰਨ ਸਿੰਘ ਜੀ, ਜੇ ਅਸੀਂ ਕੁਝ ਗੱਲ ਕਰੀਏ ਕਿ ਜੇ ਅਸੀਂ ਇਹ ਜਿਹੜੀ ਗੱਲ ਕਰਦੇ ਹਾਂ ਵੀ ਜਿਹੜਾ ਥਰਡ ਪਾਰਟੀ ਦਾ ਸਿਨੈਰੀਓ Punjab ਦੇ ਵਿੱਚੋਂ ਉੱਭਰ ਕੇ ਸਾਹਮਣੇ ਆਇਆ, ਉਹ ਇਹ ਸੀਗਾ ਕਿ ਦੋਵੇਂ ਪਾਰਟੀਆਂ ਤੋਂ ਜਿਹੜੇ ਲੋਕ ਨੇ ਉਹ ਦੁਖੀ ਹੋ ਚੁੱਕੇ ਸੀ, ਉਹ ਇੱਕ ਤੀਜੀ ਧਿਰ ਲੱਭਦੇ ਸੀ ਤੇ ਆਮ ਆਦਮੀ ਪਾਰਟੀ ਉਹਦੇ ਵਿੱਚੋਂ ਸਾਹਮਣੇ ਆਈ ਹੈ। ਤੇ ਖਾਸ ਕਰਕੇ ਜੇ ਅਸੀਂ ਜਿਹੜੀ ਅਕਾਲੀ ਦਲ ਦੀ ਗੱਲ ਕਰੀਏ, ਜਿਹੜੀ ਸੱਤਾਧਾਰੀ ਧਿਰ ਹੈਗੀ ਹੈ, ਐਂਟੀ ਇਨਕੰਬੈਂਸੀ ਫੈਕਟਰ ਦੀ, ਉਹਦੇ ਵਿੱਚੋਂ ਮੁੱਖ ਤੌਰ ਤੇ ਜਿਹੜਾ ਪਿਛਲੇ ਸਾਲ ਦੇ ਵਿੱਚ ਮੁੱਦਾ ਗਰਮਾਇਆ ਰਿਹਾ ਉਹ ਹੈਗਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੀਆਂ ਘਟਨਾਵਾਂ ਦਾ। ਉਹਦੇ ਵਿੱਚੋਂ ਸਿੱਖਾਂ ਦੇ ਵਿੱਚ ਖਾਸ ਤੌਰ ਤੇ ਰੋਹ ਦੇਖਣ ਨੂੰ ਮਿਲਦਾ ਤੇ ਖਾਸ ਤੌਰ ਤੇ ਜੇ ਪਿਛਲੇ ਦਿਨਾਂ ਦੇ ਵਿੱਚ ਦੇਖਿਆ ਜਾਵੇ, ਕਈ ਥਾਵਾਂ ਤੇ ਅਕਾਲੀ ਲੀਡਰਾਂ ਦਾ, ਈਵਨ ਪ੍ਰਕਾਸ਼ ਸਿੰਘ ਬਾਦਲ ਦਾ ਵੀ ਜਿਹੜਾ ਹੈਗਾ ਉਹ ਵਿਰੋਧ ਹੋਇਆ, ਸਿੱਖ ਸੰਗਤਾਂ ਵੱਲੋਂ ਕੀਤਾ ਗਿਆ। ਕਾਲੀਆਂ ਝੰਡੀਆਂ ਦਿਖਾਉਣ ਦੀਆਂ ਜਿਹੜੀਆਂ ਘਟਨਾਵਾਂ ਨੇ ਉਹ ਥਾਂ-ਥਾਂ ਤੇ ਦੇਖਣ ਨੂੰ ਮਿਲੀਆਂ ਨੇ। ਸੋ ਇਸ ਸਾਰੇ ਦੇ ਵਿੱਚ ਜੇ ਦੇਖਣਾ ਹੋਵੇ ਤਾਂ ਇਹਨਾਂ ਇਹ ਜਿਹੜੀਆਂ ਘਟਨਾਵਾਂ ਨੇ, ਇਹਨਾਂ ਦਾ ਤਾਦਾਦ ਹੈ ਜਿਹੜੀ ਇਹ ਪਿਛਲੇ ਲੰਬੇ ਸਮੇਂ ਤੋਂ ਸੌ ਤੋਂ ਜ਼ਿਆਦਾ ਦੀ ਸਾਹਮਣੇ ਆਉਂਦੀ ਹੈ, ਤੇ ਇਹਦੇ ਪਿੱਛੇ ਜੋ ਸਿੱਖ ਚਿੰਤਕਾਂ ਦਾ ਕਹਿਣਾ ਹੈਗਾ ਅਰਾਊਂਡ ਦਾ ਗਲੋਬ, ਉਹਨਾਂ ਦੀ ਇਹ ਹੈਗੀ ਹੈ ਵੀ ਇਹ ਇੱਕ ਸਾਜ਼ਿਸ਼ ਤਹਿਤ ਹੋ ਰਿਹਾ, ਇਹ ਕੋਈ ਕਿਸੇ ਪਾਰਟੀ ਵੱਲੋਂ ਜਾਂ ਕਹਿ ਲਓ ਕਿਸੇ ਇੱਕਾ ਦੁੱਕਾ ਘਟਨਾ ਨਹੀਂ ਹੈਗੀ, ਇੱਕ ਸਾਜ਼ਿਸ਼ ਤਹਿਤ ਸਿੱਖ ਫੇਥ ਨੂੰ ਫੇਥ ਨੂੰ ਹਰਟ ਕਰਨ ਦੀ ਜਿਹੜੀ ਹੈਗੀ ਹੈ, ਵਿਚਾਰਧਾਰਾ ਨੂੰ ਖਤਮ ਕਰਨ ਦੀ ਜਿਹੜੀ ਲਾਈਨ ਹੈ, ਉਹਦੇ ਤੇ ਕੀਤਾ ਜਾ ਰਿਹਾ, ਤੇ ਕਿਤੇ ਨਾ ਕਿਤੇ ਜਿਹੜਾ ਇਸ਼ਾਰਾ ਹੈ ਉਹ ਆਰ ਐਸ ਐਸ ਵੱਲ ਕੀਤਾ ਜਾ ਰਿਹਾ। ਸੋ ਇਸ ਮੁੱਦੇ ਦੇ ਉੱਪਰ ਆਮ ਆਦਮੀ ਪਾਰਟੀ ਦਾ ਕੀ ਸਟੈਂਡ ਹੈਗਾ? ਜੇ ਕੱਲ੍ਹ ਨੂੰ ਆਮ ਆਦਮੀ ਪਾਰਟੀ ਸੱਤਾ ਦੇ ਵਿੱਚ ਆਉਂਦੀ ਹੈ ਜਾਂ ਕਹਿ ਲਓ ਕਿ ਕਿਤੇ ਨਾ ਕਿਤੇ ਜਿਹੜੀ ਪਾਵਰ ਸ਼ੇਅਰਿੰਗ ਦੇ ਵਿੱਚ ਆਉਂਦੀ ਹੈ, ਤਾਂ ਆਮ ਆਦਮੀ ਪਾਰਟੀ ਦਾ ਇਸ ਮੁੱਦੇ ਦੇ ਉੱਪਰ ਕੀ ਸਟੈਂਡ ਹੈਗਾ ਤੇ ਕੀ ਰਣਨੀਤੀ ਹੋਊਗੀ ਇਹਨੂੰ ਰੋਕਣ ਦੇ ਲਈ?
ਤੁਹਾਡਾ ਸਵਾਲ ਬੜਾ ਲੰਬਾ ਹੈ ਤੇ ਤੁਸੀਂ ਕਈ ਸਵਾਲ ਇੱਕ ਸਵਾਲ 'ਚ ਕਰ ਦਿੱਤੇ ਨੇ, ਮੈਂ ਕੋਸ਼ਿਸ਼ ਕਰਾਂਗਾ ਜਵਾਬ ਦੇਣਾ।
ਜੀ।
ਪਹਿਲੀ ਗੱਲ ਤਾਂ ਤੁਸੀਂ ਗੱਲ ਕੀਤੀ ਹੈ ਵੀ ਤੀਜੀ ਧਿਰ ਵੱਲੋਂ ਸਾਹਮਣੇ ਆਈ ਹੈ ਤੇ ਐਂਟੀ ਇਨਕੰਬੈਂਸੀ ਦੀ ਗੱਲ ਹੈ। ਇਹ ਜਿਹੜੀ ਆਮ ਆਦਮੀ ਪਾਰਟੀ ਹੈ, ਇੱਕ ਐਂਟੀ ਇਨਕੰਬੈਂਸੀ ਦੀ ਜਿਹੜੀ ਇੱਕ ਸਿਚੁਏਸ਼ਨ ਹੈ ਉਹਦੇ ਵਿੱਚ ਉਭਰੀ ਹੈ। ਮੈਂ ਇਹਦੇ ਨਾਲ ਤੁਹਾਡੇ ਨਾਲ ਸਹਿਮਤ ਨਹੀਂ ਹਾਂ, ਕਿਉਂਕਿ ਆਮ ਆਦਮੀ ਪਾਰਟੀ ਦੀ ਜਿਹੜਾ ਜਿਹੜੇ ਬੇਸਿਕ ਜਿਹੜਾ ਇੱਕ ਰੈਵੋਲੂਸ਼ਨ ਲਿਆਉਣਾ ਚਾਹੁੰਦੀ ਹੈ ਪੂਰੇ india ਦੇ ਵਿੱਚ, ਉਹ ਹੈਗੀ ਹੈ ਕਨਵੈਨਸ਼ਨਲ ਜਿਹੜੀ ਪੋਲਿਟਿਕਸ ਹੈ ਉਹਨੂੰ ਚੇਂਜ ਕਰਨਾ ਚਾਹੁੰਦੀ ਐਂਡ ਉਹ ਕਨਵੈਨਸ਼ਨਲ ਪੋਲਿਟਿਕਸ ਜਿਹੜੀ ਸਰਵਾਈਵ ਕਰਦੀ ਹੈ ਇੱਕ ਕਰਪਸ਼ਨ ਦੇ ਬੇਸ ਦੇ ਉੱਤੇ, ਇੱਕ ਨਵਾਂ ਸਿਸਟਮ ਲੈ ਕੇ ਆਉਣਾ ਚਾਹੁੰਦੀ ਹੈ, ਕਿਉਂਕਿ ਇਹ ਇਹ ਪਾਰਟੀ ਜਿਹੜੀ ਹੈ ਇੱਕ ਰੈਵੋਲੂਸ਼ਨ ਵਿੱਚੋਂ ਨਿਕਲੀ ਹੈ ਐਂਡ ਉਸ ਰੈਵੋਲੂਸ਼ਨ ਦਾ ਹਿੱਸਾ ਹੈ ਕਿ ਉਹ ਇੱਕ ਕਰਪਸ਼ਨ ਫ੍ਰੀ ਸੁਸਾਇਟੀ ਦੇਣਾ ਚਾਹੁੰਦੀ ਹੈ india ਦੇ ਵਿੱਚ, ਜਿਹੜੀ ਹੈ ਕਿ ਹੋਰ ਕੋਈ ਵੀ ਕਨਵੈਨਸ਼ਨਲ ਪਾਰਟੀ ਨਹੀਂ ਦੇ ਸਕਦੀ ਹੈ।
ਜੀ। ਜੀ। ਜੀ।
ਸੋ ਇਹ ਜਿਹੜਾ ਐਂਟੀ ਇਨਕੰਬੈਂਸੀ ਫੈਕਟਰ ਹੈ, ਇਹ ਇਹ ਤਾਂ ਇੱਕ ਬੜਾ ਮਾਈਨਰ ਮੈਟਰ ਹੈਗਾ ਜਿਹੜਾ Punjab ਵਿੱਚ ਪ੍ਰਵੇਲ ਕਰੇਗਾ, ਲੇਕਿਨ Punjab ਦੇ ਲੋਕਾਂ ਦਾ ਵਿਸ਼ਵਾਸ ਕਾਂਗਰਸ ਤੇ ਅਕਾਲੀਆਂ ਦੋਨੋਂ ਤੋਂ ਉਤਰਿਆ ਹੋਇਆ ਐਂਡ ਦੋਨੋਂ ਹੀ ਜਿਹੜੀ ਹੈ ਕਰਪਸ਼ਨ ਬਰੀਡ ਕਰਦੀਆਂ ਰਹੀਆਂ ਨੇ ਐਂਡ ਕਰਪਸ਼ਨ ਕਰਦੀਆਂ ਰਹੀਆਂ ਨੇ, ਐਂਡ ਉਹਨਾਂ ਦੋਨੋਂ ਨੂੰ ਹੀ ਜਿਹੜਾ ਕਨਵੈਨਸ਼ਨਲ ਪੋਲਿਟਿਕਸ ਦਾ ਇੱਕ ਹਿੱਸਾ ਮੰਨਿਆ ਜਾਂਦਾ ਹੈ। ਤੇ ਲੋਕ ਜਿਹੜੇ ਉਹ ਝੁਕ ਰਹੇ ਨੇ ਆਮ ਆਦਮੀ ਪਾਰਟੀ ਵੱਲ, ਉਹ ਐਂਟੀ ਇਨਕੰਬੈਂਸੀ ਵਾਸਤੇ ਨਹੀਂ ਹੈਗੇ। ਉਹ ਤੀਜੀ ਧਿਰ ਵੀ ਆ ਸਕਦੀ ਸੀਗੀ ਐਂਡ ਤੀਜੀ ਧਿਰ ਅਵੇਲੇਬਲ ਵੀ ਸੀਗੀ, ਕਮਿਊਨਿਸਟ ਪਾਰਟੀਆਂ ਵੀ ਅਵੇਲੇਬਲ ਸੀਗੀਆਂ, ਬਹੁਜਨ ਸਮਾਜ ਪਾਰਟੀ ਵੀ ਅਵੇਲੇਬਲ ਸੀ, ਪਰ ਕਿਉਂਕਿ ਇਹ ਪਾਰਟੀ ਤੇ ਲੋਕਾਂ ਨੂੰ ਇਤਬਾਰ ਹੋਇਆ ਹੈ ਕਿ ਇਹ ਕਰਪਸ਼ਨ ਦੇ ਖਿਲਾਫ ਲੜੇਗੀ।
ਜੀ।
ਤੇ ਦੂਸਰਾ ਜਿਹੜਾ ਮੁੱਦਾ ਹੈ ਡਰੱਗਸ ਦਾ, ਇੱਕ ਬੜਾ ਇੰਪੋਰਟੈਂਟ ਮੁੱਦਾ ਹੈ ਕਿ Punjab ਦਾ ਜਿਹੜਾ ਯੂਥ ਹੈ ਉਹ ਡਰੱਗਸ ਦਾ ਵਿਕਟਮ ਹੋਇਆ, ਤੇ ਕਾਂਗਰਸ ਦੇ ਵੇਲੇ ਵੀ ਉਹ ਜਿਹੜੀ ਡਰੱਗਸ ਫ੍ਰੀਲੀ ਅਵੇਲੇਬਲ ਸੀਗੀਆਂ ਤੇ ਅਕਾਲੀ ਦਲ ਵੇਲੇ ਵੀ ਫ੍ਰੀਲੀ ਅਵੇਲੇਬਲ ਸੀਗੀਆਂ। ਇਹ ਦੋਨੋਂ ਨੂੰ ਇਹਨਾਂ ਰੋਕਣ ਦੀ ਕੋਈ ਕੋਸ਼ਿਸ਼ ਨਹੀਂ ਕੀਤੀ ਤੇ ਉਹਨਾਂ ਦੇ ਜਿਹੜੇ ਲੀਡਰ ਸੀਗੇ ਉਹ ਇਹਨਾਂ ਧੰਦਿਆਂ ਦੇ ਵਿੱਚ ਇਨਵੋਲਵ ਸੀਗੇ।
ਜੀ।
ਤੋ ਆਮ ਆਦਮੀ ਪਾਰਟੀ ਦਾ ਜਿਹੜਾ ਇਹ ਸਲੋਗਨ ਹੈ, ਜਿਹੜਾ ਦਿਲੋਂ ਉਹ ਚਾਹੁੰਦੇ ਨੇ ਕਿ ਪੰਜਾਬੀ ਯੂਥ ਨੂੰ ਬਚਾਇਆ ਜਾਏ, ਉਹ ਵੀ ਲੋਕਾਂ ਨੂੰ ਜਿਹੜਾ ਬੜਾ ਅਟਰੈਕਟ ਕੀਤਾ।
ਜੀ।
ਸੋ ਦੋ ਮੇਨ ਮੁੱਦੇ ਕਿ corruption free society and drug free society, ਇਹ ਇਹ ਸਮੇਂ ਦੀ ਡਿਮਾਂਡ ਸੀਗੀ ਤੇ ਇਸ ਪਾਰਟੀ ਨੇ ਜਿਹੜਾ ਦਿੱਲੀ ਦੇ ਵਿੱਚ ਆਪਣੇ ਆਪ ਨੂੰ ਦਿਖਾਇਆ ਵੀ ਇਹ ਕਰਪਸ਼ਨ ਦੇ ਖਿਲਾਫ ਹੈਗੀ ਤੇ ਕਰਪਸ਼ਨ ਇੰਡਲਜ ਨਹੀਂ ਕਰਦੇ, ਤੇ ਜੇ ਕੋਈ ਵੀ ਇਹਨਾਂ ਦਾ ਜਿਹੜਾ ਲੀਡਰ ਹੈ ਕਰਪਸ਼ਨ ਕਰਦਾ ਹੈ ਤਾਂ ਉਹਨੂੰ ਇੱਕ ਸੈਕਿੰਡ ਨਹੀਂ ਲਗਾਇਆ ਜਾਂਦਾ ਪਾਰਟੀ ਤੋਂ ਰਿਮੂਵ ਕਰਨਾ। ਇਹ ਚੀਜ਼ਾਂ ਲੋਕਾਂ ਨੂੰ ਅਟਰੈਕਟ ਕਰ ਰਹੀਆਂ।
ਜੀ।
ਤੁਹਾਡਾ ਜਿਹੜਾ ਦੂਸਰਾ ਸਵਾਲ ਸੀਗਾ ਕਿ ਕੀ ਜਿਹੜਾ ਇਹ ਮੁੱਦੇ ਹੈਗੇ ਨੇ, ਜਿਵੇਂ ਗੁਰੂ ਗ੍ਰੰਥ ਸਾਹਿਬ ਦਾ ਬੇਅਦਬੀ ਦਾ ਮੁੱਦਾ ਹੈਗਾ ਜਾਂ ਹੋਰ ਧਾਰਮਿਕ ਭਾਵਨਾਵਾਂ ਦੀ ਠੇਸ ਪਹੁੰਚਾਉਣ ਦਾ ਮੁੱਦਾ, ਉੱਤੇ ਆਮ ਆਦਮੀ ਪਾਰਟੀ ਦੀ ਕੀ ਰਾਏ ਰਹੇਗੀ?
ਜੀ।
ਅਜੇ ਕੱਲ੍ਹ ਹੀ ਅਰਵਿੰਦ ਕੇਜਰੀਵਾਲ ਹੋਰਾਂ ਨੇ ਇੱਕ ਵੀਡੀਓ ਰਿਲੀਜ਼ ਕੀਤੀ ਹੈ ਤੇ ਉਹਨਾਂ ਨੇ ਕਿਹਾ ਕਿ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਹੈ ਉਹਨਾਂ ਨੂੰ ਸਖਤ ਸਜ਼ਾਵਾਂ ਦਿੱਤੀਆਂ ਜਾਣਗੀਆਂ। ਜਿਹੜੀ ਆਮ ਆਦਮੀ ਪਾਰਟੀ ਹੈਗੀ ਉਹ ਹਰ ਧਰਮ ਦੇ ਲੋਕਾਂ ਦੀ ਜਿਹੜੀ ਹੈਗੀ ਹੈ ਸੁਰੱਖਿਆ ਕਰੇਗੀ, ਹਰ ਧਾਰਮਿਕ ਗ੍ਰੰਥ ਨੂੰ ਇੱਜ਼ਤ ਮਾਨ ਕਰਦੀ ਹੈ ਐਂਡ ਕਿਸੇ ਵੀ ਕਿਸੇ ਵੀ ਧਰਮ ਦੇ ਧਾਰਮਿਕ ਗ੍ਰੰਥ ਨੂੰ ਜੇ ਬੇਅਦਬੀ ਕੀਤੀ ਜਾਂਦੀ ਹੈ ਤੇ ਉਹਦੇ ਜਿਹੜੇ ਜਿੰਨੇ ਵੀ ਉਹਦੇ ਹੈਗੇ ਨੇ ਅਕਿਊਜ਼ਡ, ਉਹ ਆਇਡੈਂਟੀਫਾਈ ਕਰਕੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਏਗੀ।
ਜੀ। ਜੀ।
ਕਿਉਂਕਿ ਦੇਖੋ ਤੁਸੀਂ, ਇਹ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ india ਇੱਕ ਸੈਕੂਲਰ ਨੇਸ਼ਨ ਹੈ, ਉਹਦੀ ਕਨਸਟੀਟਿਊਸ਼ਨ ਸੈਕੂਲਰ ਹੈ, ਬਟ ਵੇਰੀਅਸ ਜਗ੍ਹਾ ਤੇ ਜਿਹੜਾ ਹੈਗਾ ਉਹਦੀ ਇੰਪਲੀਮੈਂਟੇਸ਼ਨ ਨਹੀਂ ਹੋ ਰਹੀ, ਕੋਈ ਕੋਈ ਕਿਧਰੇ ਝੁਕਾਅ ਹੋ ਰਿਹਾ, ਕੋਈ ਕਿਧਰੇ ਝੁਕਾਅ ਹੋ ਰਿਹਾ। ਤਾਂ ਕੋਈ ਵੀ ਪਾਰਟੀ ਸਰਵਾਈਵ ਨਹੀਂ ਕਰ ਸਕਦੀ ਜਦ ਤੱਕ ਉਹ ਹਰ ਧਰਮ ਦੇ ਬੰਦੇ ਨੂੰ ਜਿਹੜਾ ਹੈਗਾ ਇੱਕ ਇਹੋ ਜਿਹੀ ਕੰਡੀਸ਼ਨ ਨਹੀਂ ਪ੍ਰਦਾਨ ਕਰਦੀ, ਇਸ ਇਹੋ ਜਿਹਾ ਇੱਕ ਮਾਹੌਲ ਨਹੀਂ ਦਿੰਦੀ ਜਿਹਦੇ 'ਚ ਆਪਣੇ ਧਰਮ ਨੂੰ ਆਪਣੇ ਮੁਤਾਬਿਕ ਉਹ ਚਲਾ ਸਕੇ।
ਜੀ।
ਐਂਡ ਹਰੇਕ ਧਰਮ ਦੀ ਰੱਖਿਆ ਹੋਣੀ ਚਾਹੀਦੀ ਹੈ। ਐਂਡ ਉਹ ਸਪੈਸਿਫਿਕ ਜਿਹੜੀ ਇਹ ਹੈਗਾ ਸਟੇਟਮੈਂਟ ਹੈਗੀ ਹੈ ਕਿ ਜਦ ਤੱਕ ਅਸੀਂ ਉਹ ਬੇਅਦਬੀ ਕਰਨ ਵਾਲਿਆਂ ਨੂੰ ਸਜ਼ਾਵਾਂ ਨਹੀਂ ਦਵਾਉਂਦੇ, ਤਦ ਤੱਕ ਜਿਹੜਾ ਹੈਗਾ ਆਮ ਆਦਮੀ ਪਾਰਟੀ ਜਿਹੜਾ ਹੈਗਾ ਆਰਾਮ ਨਾਲ ਨਹੀਂ ਬੈਠੇਗੀ।
ਜੀ। ਨਵਕਿਰਨ ਸਿੰਘ ਜੀ, ਇਸੇ ਦੇ ਨਾਲ ਜੇ Punjab ਦੇ ਜਿਹੜੇ ਹੋਰ ਮਸਲੇ ਹੈਗੇ ਆ ਉਹਨਾਂ ਬਾਰੇ ਗੱਲ ਕਰੀਏ ਤਾਂ ਇੱਕ ਅਹਿਮ ਮਸਲਾ ਆਉਂਦਾ Punjab ਦੇ ਪਾਣੀਆਂ ਦਾ ਜੋ ਸਾਹਮਣੇ ਆਉਂਦਾ, ਤਾਂ ਇਹਦੇ ਤੇ ਚੰਡੀਗੜ੍ਹ ਦੇ ਵਿੱਚ ਤੁਸੀਂ ਵੀ ਪਹਿਲਾਂ ਕਾਨਫਰੰਸ ਕੀਤੀ ਸੀ, ਤੇ ਜੇ ਇਸ ਬਾਰੇ ਮੈਂ ਤੁਹਾਡੇ ਕੋਲੋਂ ਜਾਣਨਾ ਹੋਵੇ ਤਾਂ ਆਮ ਆਦਮੀ ਪਾਰਟੀ ਨੂੰ ਲੈ ਕੇ ਖਾਸ ਕਰਕੇ ਡਾਇਸਪੋਰਾ ਦੇ ਵਿੱਚ, ਡਾਇਸਪੋਰਾ ਸਿੱਖਾਂ ਦੇ ਵਿੱਚ ਇੱਕ ਦੁਵਿਧਾ ਦਾ ਹੋ ਰਿਹਾ ਕਿ ਜਿਹੜੇ ਇੱਕ ਅਰਵਿੰਦ ਕੇਜਰੀਵਾਲ ਜੀ ਹੈਗੇ ਆ ਉਹਨਾਂ ਦਾ ਸਟੈਂਡ ਇਸ ਮੁੱਦੇ ਤੇ ਸਪਸ਼ਟ ਨਹੀਂ ਹੈਗਾ। ਉਹ Punjab ਦੇ ਵਿੱਚ ਕੁਝ ਹੋਰ ਕਹਿੰਦੇ ਆ ਤੇ Punjab ਤੋਂ ਬਾਹਰ ਜਾ ਕੇ ਦਿੱਲੀ ਦੇ ਵਿੱਚ ਉਹਨਾਂ ਦਾ ਬਿਆਨ ਕੁਝ ਹੋਰ ਹੁੰਦਾ ਕਿ ਪਾਣੀ ਸਾਰਿਆਂ ਨੂੰ ਚਾਹੀਦਾ। ਸੋ ਜਿਵੇਂ ਅਸੀਂ ਪਹਿਲਾਂ ਵੀ ਤੁਹਾਡੇ ਨਾਲ ਗੱਲ ਕੀਤੀ ਸੀਗੀ ਇਸ ਇਸ਼ੂ ਦੇ ਉੱਪਰ, ਤੁਹਾਡਾ ਸੀ ਵੀ ਜੇ ਜਿਹੜਾ Punjab ਦਾ ਕੇਸ ਹੈ ਉਹ ਕਦੇ ਵੀ ਢੰਗ ਦੇ ਨਾਲ ਰਿਪਰੈਜ਼ੈਂਟ ਨਹੀਂ ਕੀਤਾ ਗਿਆ ਸਰਕਾਰਾਂ ਦੇ ਵੱਲੋਂ। ਸੋ ਆਮ ਆਦਮੀ ਪਾਰਟੀ ਦਾ ਇਸ ਮੁੱਦੇ ਦੇ ਉੱਪਰ ਕੀ ਸਟੈਂਡ ਹੈਗਾ ਤੇ ਖਾਸ ਤੌਰ ਤੇ ਜੇ ਅਸੀਂ Punjab ਦੇ ਹਵਾਲੇ ਨਾਲ ਗੱਲ ਕਰੀਏ ਤਾਂ ਕੀ ਰਣਨੀਤੀ ਹੋਵੇਗੀ ਆਉਣ ਵਾਲੇ ਸਮੇਂ ਦੇ ਵਿੱਚ, ਜੇ ਕਿਤੇ ਆਮ ਆਦਮੀ ਪਾਰਟੀ ਨੂੰ ਮੌਕਾ ਮਿਲਦਾ ਤਾਂ ਉਹਦਾ ਜਿਹੜਾ ਇਸ ਮੁੱਦੇ ਦੇ ਉੱਪਰ ਕੀ ਸਟੈਂਡ ਹੋਊਗਾ?
ਦੇਖੋ, ਪਾਣੀ Punjab ਦੀ ਕਿਸਾਨੀ ਵਾਸਤੇ ਬਹੁਤ ਇੰਪੋਰਟੈਂਟ ਹੈ। ਵਾਟਰ ਲੈਵਲ ਜਿਹੜਾ ਹੈਗਾ ਇੰਨਾ ਨੀਵਾਂ ਚਲਾ ਗਿਆ ਹੈ ਕਿ ਸਾਢੇ ਤਿੰਨ ਸੌ ਫੁੱਟ ਤੱਕ ਡੂੰਘੇ ਜਿਹੜੇ ਨੇ ਬੋਰ ਖੋਦੇ ਜਾ ਰਹੇ ਨੇ। ਜਿਹੜਾ ਪਾਣੀ ਸਾਨੂੰ ਆਉਣ ਵਾਲੇ ਪੰਜਾਹ ਸਾਲਾਂ ਵਿੱਚ ਅਸੀਂ ਵਰਤਣਾ ਸੀਗਾ, ਉਹ ਅਸੀਂ ਅੱਜ ਵਰਤ ਰਹੇ ਹਾਂ।
ਜੀ
ਪਾਣੀ ਆਲਰੇਡੀ ਜਿਹੜੇ ਨੇ ਉਹ ਲੋੜ ਨਾਲੋਂ ਜ਼ਿਆਦਾ ਬਾਹਰ ਦੀ ਸਟੇਟਸ ਤੋਂ ਜਾ ਰਹੇ ਹੈ, ਐਂਡ ਉਹ ਸਟੇਟਸ ਜਿਹੜੀਆਂ ਨਾਨ ਰਾਈਪੇਰੀਅਨ ਹੈਗੀਆਂ, ਜਿਹਨਾਂ ਨਾਲ ਜਿਹਨਾਂ ਦਾ ਪਾਣੀ ਤੇ Punjab ਦੇ ਪਾਣੀ ਉੱਤੇ ਕੋਈ ਹੱਕ ਨਹੀਂ। ਅਸੀਂ ਜਿਹੜੀ ਇਹ ਕਾਨਫਰੰਸ ਕੀਤੀ ਸੀਗੀ, ਉਸ ਦੇ ਵਿੱਚ ਇਹ ਸਾਰੇ ਮੁੱਦੇ ਸਾਹਮਣੇ ਆਏ ਨੇ। ਅਸੀਂ ਇੱਕ ਕੇਸ ਪ੍ਰਿਪੇਅਰ ਹਿਊਮਨ ਰਾਈਟਸ ਦੇ ਵੱਲੋਂ ਵੀ ਤਿਆਰ ਕਰ ਰਹੇ ਹਾਂ, ਐਂਡ ਜਿਹੜੀ ਪਾਰਟੀ ਦਾ ਸਟੈਂਡ ਹੈ ਉਹ ਬੜਾ ਕਲੀਅਰ ਸਟੈਂਡ ਹੈ। ਜਿਹੜਾ ਤੁਸੀਂ ਲੇਟੈਸਟ ਅਰਵਿੰਦ ਕੇਜਰੀਵਾਲ ਹੋਰਾਂ ਦਾ ਅਗਰ ਬਿਆਨ ਦੇਖੋਗੇ ਵੀ ਵੀ Punjab ਦੇ ਪਾਣੀਆਂ ਨੂੰ ਜਿਹੜਾ ਹੈਗਾ ਬਿਲਕੁਲ ਸੁਰੱਖਿਅਤ ਕੀਤਾ ਜਾਏਗਾ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਐਂਡ ਇਹ ਲੋਕਾਂ ਦੇ ਐਵੇਂ ਇੱਕ ਇੱਕ ਵਹਿਮ ਹੈਗੇ ਨੇ, ਐਂਡ ਜਾਂ ਜਿਹੜੇ ਲੋਕ ਇੱਕ ਇੱਕ ਕ੍ਰੀਏਟ ਕਰਨਾ ਚਾਹੁੰਦੇ ਕਨਫਿਊਜ਼ਨ।
ਜੀ ਨਵਕਿਰਨ ਸਿੰਘ ਜੀ, ਮੈਂ ਕਨਫਿਊਜ਼ਨ ਦੀ ਗੱਲ ਨਹੀਂ ਕਰਦਾ, ਅਰਵਿੰਦ ਕੇਜਰੀਵਾਲ ਦੇ ਆਪਣੇ ਬਿਆਨ ਹੈਗੇ ਆ ਇਹ, ਤੇ ਮੈਂ ਤੁਹਾਡੇ ਕੋਲੋਂ ਇਹ ਸਵਾਲ ਤਾਂ ਪੁੱਛ ਰਿਹਾ ਕਿਉਂਕਿ ਲੋਕਾਂ ਦੇ ਮਨਾਂ ਦੇ ਵਿੱਚ ਇਹ ਗੱਲਾਂ ਹੈਗੀਆਂ ਨੇ। ਸੋ ਆਮ ਆਦਮੀ ਪਾਰਟੀ ਦਾ ਇਹਨਾਂ ਤੇ ਸਟੈਂਡ ਤੁਹਾਡੇ ਕੋਲੋਂ ਸਵਾਲ ਪੁੱਛਣਾ ਇਹ ਇੱਕ ਸਾਡਾ ਫਰਜ਼ ਬਣਦਾ ਹੈ। ਤੇ ਜੇ ਓਵਰਆਲ ਵੀ ਜੇ ਦੇਖਿਆ ਜਾਵੇ ਤਾਂ ਤੁਹਾਡੇ ਜਿਹੜੇ ਪਾਰਟੀ ਦੇ ਹੋਰ ਨੁਮਾਇੰਦੇ ਹੈਗੇ ਆ, ਸੁਖਪਾਲ ਸਿੰਘ ਖਹਿਰਾ ਨਾਲ ਵੀ ਇੱਕ ਵਾਰ ਗੱਲ ਹੋਈ ਸੀ ਜਦੋਂ ਉਹਨਾਂ ਦਾ ਇਸ਼ਾਰਾ ਸੀ ਕਿ ਹੈਲੋ ਵੀਅਰ, ਸਾਡੀ ਜਿਹੜੀ ਫੋਨ ਲਾਈਨ ਹੈਗੀ ਆ ਉਹ ਨਵਕਿਰਨ ਸਿੰਘ ਨਾਲ ਡਿਸਕਨੈਕਟ ਹੋ ਚੁੱਕੀ ਹੈ। ਸੋ ਉਹਨਾਂ ਦੇ ਨਾਲ ਅਸੀਂ ਇਸ ਬ੍ਰੇਕ ਤੋਂ ਬਾਅਦ ਫਿਰ ਦੁਬਾਰਾ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਜੀ ਹਾਂਜੀ ਵਿਊਅਰਸ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ। ਹਾਂਜੀ ਨਵਕਿਰਨ ਸਿੰਘ ਜੀ, ਤੁਸੀਂ ਪਾਣੀਆਂ ਦੇ ਮਸਲੇ ਬਾਰੇ ਆਪਣੇ ਜਿਹੜੇ ਵਿਚਾਰ ਸੀ ਉਹ ਦੱਸ ਰਹੇ ਸੀ ਸਾਨੂੰ।
ਮੈਂ ਦੱਸ ਰਿਹਾ ਸੀਗਾ ਕਿ ਇਹਦੇ ਵਿੱਚ ਕੋਈ ਖਦਸ਼ਾ ਨਹੀਂ ਹੋਣਾ ਚਾਹੀਦਾ ਵੀ ਕੋਈ ਵੀ ਪੋਲੀਟੀਕਲ ਪਾਰਟੀ ਜਿਹੜੀ Punjab ਦੇ ਵਿੱਚ ਰਾਜ ਕਰਦੀ ਹੋਵੇ, ਉਹ Punjab ਦੇ ਪਾਣੀਆਂ ਦੀ ਰਾਖੀ ਕਰਨ ਲਈ ਵਚਨਬੱਧ ਹੋਏਗੀ ਐਂਡ ਇਸ ਸਾਰੇ ਮਸਲੇ ਨੂੰ ਡੂੰਘਾਈ ਨਾਲ ਦੇਖਿਆ ਜਾਏਗਾ।
ਜੀ,
ਜਿਹੜੇ ਆਲਰੇਡੀ ਪਾਣੀ ਜਾ ਰਹੇ ਨੇ ਉਹਨਾਂ ਬਾਰੇ ਵੀ ਦੇਖਿਆ ਜਾਏਗਾ, ਜਿਹੜੇ ਪਾਣੀ ਦਾ ਲੈਵਲ ਘਟ ਰਿਹਾ ਉਹ ਵੀ ਦੇਖਿਆ ਜਾਏਗਾ।
ਜੀ।
ਕਿਸਾਨੀ ਦਾ ਜਿਹੜਾ ਇੱਕ ਨਿਗਾਰ ਆਇਆ ਕਿ ਲੋਕ ਕਿਸਾਨ ਜਿਹੜੇ ਨੇ ਖੁਦਕੁਸ਼ੀਆਂ ਕਰ ਰਹੇ ਨੇ, ਉਹ ਇੰਟਰ ਰਿਲੇਟਡ ਹੈਗਾ, ਉਹ ਪਾਣੀਆਂ ਨਾਲ ਵੀ ਮਸਲਾ ਜੁੜ ਜਾਂਦਾ।
ਜੀ।
ਸੋ ਕੋਈ ਵੀ ਪੋਲੀਟੀਕਲ ਪਾਰਟੀ Punjab ਦੇ ਪਾਣੀਆਂ ਨੂੰ ਬਿਨਾਂ ਪ੍ਰੋਟੈਕਟ ਕੀਤੇ ਸਰਵਾਈਵ ਨਹੀਂ ਕਰ ਸਕਦੀ ਐਂਡ ਇਹਦੇ ਤੇ ਕੋਈ ਜਿਹੜਾ ਕਿਸੇ ਨੂੰ ਵਹਿਮ ਨਹੀਂ ਹੋ ਸਕਦਾ।
ਜੀ। ਨਵਕਿਰਨ ਸਿੰਘ ਜੀ, ਮੇਰਾ ਤੁਹਾਡੇ ਕੋਲੋਂ ਇਹ ਸਵਾਲ ਕਰਨ ਦਾ ਮੋਟਿਵ ਇਹ ਸੀਗਾ ਕਿ ਜਦੋਂ ਅਸੀਂ ਪਹਿਲਾਂ ਵੀ ਤੁਹਾਡੇ ਪਾਰਟੀ ਦੇ ਨੁਮਾਇੰਦਿਆਂ ਨਾਲ ਗੱਲਬਾਤ ਕੀਤੀ ਸੀ ਤਾਂ ਸੁਖਪਾਲ ਸਿੰਘ ਖਹਿਰਾ ਨਾਲ ਇੱਕ ਵਾਰ ਗੱਲਬਾਤ ਕਰਦਿਆਂ ਸਮੇਂ ਉਹਨਾਂ ਨੇ ਕਿਹਾ ਸੀ ਕਿ Punjab ਨੂੰ ਇੱਕ ਖੇਤਰੀ ਪਾਰਟੀ ਦੀ ਲੋੜ ਹੈਗੀ ਹੈ ਜਿਹਦੀ ਅਟੈਚਮੈਂਟ ਸੈਂਟਰ ਦੇ ਨਾਲ ਨਾ ਹੋਵੇ। ਜਿਵੇਂ ਤੁਸੀਂ ਮੈਂਸ਼ਨ ਕੀਤਾ ਕਿ ਪਾਰਟੀ Punjab ਦੇ ਵਿੱਚ ਕੋਈ ਵੀ ਆਵੇ, ਉਹ Punjab ਦੇ ਹੱਕਾਂ ਦੀ ਰਾਖੀ ਦੇ ਲਈ ਕੰਮ ਕਰੂਗੀ। ਜਦੋਂ ਅਸੀਂ ਹਿਸਟਰੀ ਵੱਲ ਦੇਖਦੇ ਹਾਂ ਤਾਂ ਕਾਂਗਰਸ ਦਾ ਤੇ ਅਕਾਲੀ ਦਲ ਦਾ ਜਿਹੜਾ ਇਹ ਸੈਂਟਰ ਨਾਲ ਸੈਂਟਰ ਦੇ ਨਾਲ ਰਿਲੇਸ਼ਨ ਹੈਗਾ, ਉਹ ਕਿਤੇ ਨਾ ਕਿਤੇ ਜਿਹੜਾ ਉਹ Punjab ਦੇ ਨਾਲ ਦਗਾ ਕਮਾਉਣ ਦੇ ਵਿੱਚ ਉਹ ਜਿਹੜੀ ਆ ਉਹ ਅਮਲ ਸਾਹਮਣੇ ਆਉਂਦੇ ਨੇ। ਸੋ ਇਸੇ ਹਵਾਲੇ ਨਾਲ ਆਮ ਆਦਮੀ ਪਾਰਟੀ ਦੇ ਉੱਪਰ ਵੀ ਜੋ ਲੋਕਾਂ ਦਾ ਖਦਸ਼ਾ ਹੈਗਾ ਉਹ ਇਦਾਂ ਦਾ ਵੀ ਕੀ ਆਮ ਆਦਮੀ ਪਾਰਟੀ ਉਹਨਾਂ ਨੀਡਸ ਨੂੰ ਫੁੱਲਫਿਲ ਕਰ ਸਕੇਗੀ ਕਿ ਉਹ Punjab ਸੈਂਟਰਿਕ ਇੱਕ ਖੇਤਰੀ ਪਾਰਟੀ ਦੇ ਵਾਂਗ, ਜਾਂ ਕਹਿ ਲਓ ਕਿ ਸੈਂਟਰ ਦੇ ਵਿੱਚ ਉਹਦਾ ਜਿਹੜਾ ਵਜੂਦ ਹੈਗਾ ਉਹ Punjab ਦੇ ਹਿੱਤਾਂ ਨੂੰ ਅਫੈਕਟ ਨਹੀਂ ਕਰੇਗਾ?
ਪਹਿਲੀ ਗੱਲ ਤਾਂ ਕੋਈ ਇਸ ਤਰ੍ਹਾਂ ਦੀ ਸਿਚੁਏਸ਼ਨ ਨਹੀਂ ਆਈ, ਨਾ ਹੀ ਉਹ ਸੈਂਟਰ ਨੂੰ ਰਿਪਰੈਜ਼ੈਂਟ ਕਰਦੀ ਹੈ। ਦੂਸਰੀ ਗੱਲ ਕਿ ਜਿਹੜੇ ਆਲਰੇਡੀ ਕੇਸਸ ਪੈਂਡਿੰਗ ਨੇ ਜਾਂ ਜਿਹੜੇ ਜਿਹੜੇ ਕੇਸਸ ਡਿਸਾਈਡ ਹੋਏ ਨੇ, ਉਹਦੇ ਵਿੱਚ ਹਲੇ ਬੜਾ ਕੁਝ ਚੈਲੰਜ ਕਰਨ ਦੀ ਲੋੜ ਹੈ ਕਿ ਜਿਹੜੇ ਪਾਣੀ ਹੈਗੇ ਨੇ ਉਹ ਕੀ ਨਾਨ ਰਿਪੇਰੀਅਨ ਸਟੇਟਸ ਨੂੰ ਜਾ ਸਕਦੇ ਨੇ, ਐਂਡ ਜੇ ਉਹ ਨਹੀਂ ਜਾ ਸਕਦੇ ਤੇ ਕੀ ਸੈਂਟਰਲ ਗਵਰਨਮੈਂਟ ਦੀ ਉਹਦੇ 'ਚ ਕੋਈ ਦਖਲਅੰਦਾਜ਼ੀ ਹੋ ਸਕਦੀ ਹੈ?
ਜੀ।
ਸੋ ਇਹ ਕਾਨੂੰਨੀ ਨੁਕਤੇ ਨੇ ਐਂਡ ਕਾਨੂੰਨੀ ਨੁਕਤੇ ਜਿਹੜੇ ਨੇ ਸਰਕਾਰਾਂ ਵੀ ਇਸ ਚੀਜ਼ ਤੇ ਇਹਦੀ ਪੈਰਵੀ ਕਰਨਗੀਆਂ, ਲੋਕ ਵੀ ਕਰ ਸਕਦੇ ਨੇ। ਸੋ ਇਹ ਨਹੀਂ ਹੈ ਕਿ ਲੋਕ ਸਿਰਫ ਸਰਕਾਰਾਂ ਤੇ ਡਿਪੈਂਡੈਂਟ ਨੇ। ਪਾਣੀ ਜਿਹੜਾ ਹੈਗਾ, ਮੈਂ ਤੁਹਾਨੂੰ ਅੱਗੇ ਵੀ ਕਿਹਾ ਕਿ ਪਾਣੀਆਂ ਦਾ ਮਸਲਾ ਚੰਗੇ ਤਰੀਕੇ ਨਾਲ ਦੇਖਿਆ ਜਾਏਗਾ, ਇਸ ਤੇ ਕੋਈ ਖਦਸ਼ਾ ਨਹੀਂ ਹੋਣਾ ਚਾਹੀਦਾ ਤੇ Punjab ਦੇ ਲੋਕਾਂ ਨੂੰ ਇਸ ਬਾਰੇ ਕੋਈ ਡਰ ਨਹੀਂ ਹੋਣਾ ਚਾਹੀਦਾ।
ਜੀ। ਨਵਕਿਰਨ ਸਿੰਘ ਜੀ, ਅੰਤ ਦੇ ਵਿੱਚ ਅੱਜ ਦੀ ਜਿਹੜੀ ਪੋਲੀਟੀਕਲ ਸਿਨੈਰੀਓ ਬਣਿਆ ਹੋਇਆ ਉਹਦੇ ਹਵਾਲੇ ਨਾਲ ਤੁਸੀਂ ਕੀ ਕਹਿਣਾ ਚਾਹੋਗੇ ਸਾਡੇ ਦਰਸ਼ਕਾਂ ਨੂੰ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਥੋੜ੍ਹੇ ਦਿਨ ਰਹਿ ਗਏ ਆ Punjab ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ, ਤੇ ਤੁਸੀਂ ਇਹਨੂੰ ਇਸ ਸਾਰੇ ਸਿਨੈਰੀਓ ਨੂੰ ਕਿਵੇਂ ਦੇਖਦੇ ਹੋ ਤੇ ਹਰ ਇੱਕ ਪਾਰਟੀ ਨੂੰ ਉਹਨਾਂ ਦੇ ਜ਼ਮੀਨੀ ਪ੍ਰਭਾਵ ਦੇ ਹਵਾਲੇ ਨਾਲ ਕਿਵੇਂ ਐਨਲਾਈਜ਼ ਕਰਦੇ ਹੋ?
ਦੇਖੋ ਜੀ, ਇਸ ਵੇਲੇ ਆਮ ਆਦਮੀ ਪਾਰਟੀ ਦੀ ਪੂਰੀ ਵੇਵ ਹੈ Punjab ਵਿੱਚ, ਐਂਡ ਲੋਕ ਇਹ ਮਨ ਬਣਾ ਚੁੱਕੇ ਨੇ ਕਿ ਜਿਹੜੇ ਕਰਪਟ ਪਾਰਟੀਆਂ ਹੈਗੀਆਂ ਨੇ, ਜਿਵੇਂ ਕਿ ਕਾਂਗਰਸ ਹੈਗੀ ਹੈ, ਜਿਹੜੀ ਕਿੰਨੇ ਸਕੈਮ ਦੇ ਵਿੱਚ ਇਨਵੋਲਵ ਸੀਗੀ ਸੈਂਟਰ ਵਿੱਚ ਯੂਪੀਏ ਸਰਕਾਰ, ਮਨਮੋਹਨ ਸਿੰਘ ਹੋਰੀ ਜਿਹੜਾ ਇੱਕ ਬੁੱਤ ਬਣ ਕੇ ਬੈਠੇ ਰਹੇ ਤੇ ਉਹਨਾਂ ਦੇ ਥੱਲੇ ਇੰਨੀ ਕਰਪਸ਼ਨ ਹੁੰਦੀ ਰਹੀ। ਉਸ ਤੋਂ ਬਾਅਦ ਐਨਡੀਏ ਗਵਰਨਮੈਂਟ ਆਈ, ਉਹਨਾਂ ਨੇ ਵੀ ਨਾਰਾ ਲਾਇਆ ਜੀ ਕਿ ਮੋਦੀ ਜੀ ਨੇ ਕਿਹਾ ਜੀ ਕਿ ਨਾ ਖਾਊਂਗਾ ਨਾ ਖਾਣੇ ਦੂੰਗਾ। ਕਰਪਸ਼ਨ ਦੇ ਖਿਲਾਫ ਇੱਕ ਕਦਮ ਵੀ ਨਹੀਂ ਪੁੱਟਿਆ ਗਿਆ, ਕੋਈ ਸਿਸਟਮ ਨਹੀਂ ਬਣਾਇਆ ਗਿਆ ਜਿੱਥੇ ਕਰਪਸ਼ਨ ਰੁਕੇ।
ਜੀ
ਅਕਾਲੀ ਦਲ ਜਿਹੜਾ ਹੈਗਾ ਉਹ ਬੜਾ ਗੋਡਿਆਂ ਤੱਕ ਜਿਹੜਾ ਕਰਪਸ਼ਨ ਵੀ ਦੱਬਿਆ ਹੋਇਆ ਹੈ, ਹਰੇਕ ਪਾਸੇ ਉਹਨਾਂ ਨੇ ਜਿਹੜਾ ਹੈ ਲੁੱਟ ਮਚਾਈ ਹੈ। ਜਿਹੜਾ ਧਾਰਮਿਕ ਜਿਹੜੇ ਬੇਅਦਬੀਆਂ ਹੋਈਆਂ ਨੇ ਉਹਨਾਂ ਦੇ ਸਮੇਂ ਦੇ ਵਿੱਚ, ਅਕਾਲ ਤਖਤ ਦੀ ਜਿਹੜੀ ਹੈ ਸਰਵਉੱਚਤਾ ਉਹ ਬਿਲਕੁਲ ਰਹੀ ਨਹੀਂ। ਲੋਕਾਂ ਨੂੰ ਜਿਹੜਾ ਸੜਕਾਂ ਤੇ ਰੋਲਿਆ ਗਿਆ, ਜਿਹੜੇ ਲੋਕ ਐਜੀਟੇਟ ਵੀ ਕਰਦੇ ਸੀ ਆਪਣੀ ਰਾਈਟਸ ਨੂੰ, ਉਹਨਾਂ ਨੂੰ ਵੀ ਡਾਂਗਾਂ ਮਾਰੀਆਂ ਗਈਆਂ। ਕੋਈ ਰੂਲ ਆਫ ਲਾਅ ਨਹੀਂ ਹੈਗਾ।
ਜੀ
ਸੋ ਲੋਕ ਤੰਗ ਆ ਕੇ ਇੱਕ ਚੇਂਜ ਵੀ ਚਾਹੁੰਦੇ ਨੇ, ਬਟ ਇੱਕ ਇੱਕ party with a different idea, ਜਿਹੜੀ ਉਹ ਡਿਫਰੈਂਟ ਆਈਡੀਆ ਹੈਗੀ ਹੈ ਐਂਟੀ ਕਰਪਸ਼ਨ ਦੀ, ਜਿਹੜੀ ਜਿਹੜੀ ਇੱਕ ਬੜੀ ਵੱਡਾ ਇੱਕ ਸਲੋਗਨ ਹੈਗਾ ਜਿਹਨੂੰ ਕਿ ਜਿਹਦੇ ਤੇ ਆਮ ਆਦਮੀ ਪਾਰਟੀ ਆਪਣੀ ਵਚਨਬੱਧ ਹੈਗੀ ਹੈ, ਉਹਨੂੰ ਲਿਆਉਣਾ ਚਾਹੁੰਦੀ ਹੈ।
ਜੀ
ਐਸੇ ਕਰਕੇ ਹੈ ਕਿ ਇੰਨੇ ਲਾਰਜ ਨੰਬਰ ਵਿੱਚ ਜਿਹੜੇ ਐਨ ਆਰ ਆਈ ਵੀਰ ਹੈਗੇ ਨੇ, ਰੋਜ਼ ਸੈਂਕੜਿਆਂ ਦੀ ਗਿਣਤੀ ਵਿੱਚ ਹਵਾਈ ਜਹਾਜ਼ਾਂ ਰਾਹੀਂ ਰੋਜ਼ ਆ ਰਹੇ ਨੇ ਐਂਡ ਸੜਕਾਂ ਦੇ ਉੱਤੇ ਐਨ ਆਰ ਆਈਜ਼ ਕੰਪੇਨ ਕਰ ਰਹੇ ਨੇ, ਕਿਉਂਕਿ ਜਦੋਂ ਉਹ ਐਨ ਆਰ ਆਈਜ਼ ਬਾਹਰ ਦੇ ਮੁਲਕਾਂ 'ਚ ਰਹਿੰਦੇ ਨੇ, ਉਹ ਦੇਖਦੇ ਨੇ ਕਿਵੇਂ ਕਰਪਸ਼ਨ ਫ੍ਰੀ ਸੁਸਾਇਟੀ ਹੈਗੀ ਹੈ।
ਜੀ
ਉਹਨਾਂ ਸਾਰਿਆਂ ਨੂੰ ਲੱਗਦਾ ਕਿ ਸਾਡਾ Punjab ਵੀ ਇਸ ਤਰ੍ਹਾਂ ਕਿਉਂ ਨਹੀਂ ਅਸੀਂ ਬਣਾ ਸਕਦੇ। ਤੇ ਅੱਜ ਇੱਕੋ ਇੱਕ ਜਿਹੜੀ ਹੈਗੀ ਹੈ ਲੋਕਾਂ ਨੂੰ ਮੌਕਾ ਮਿਲਿਆ ਕਿ ਇੱਕੋ ਇੱਕ ਰਸਤਾ ਰਹਿ ਗਿਆ ਕਿ ਆਮ ਆਦਮੀ ਪਾਰਟੀ ਨੂੰ ਸਪੋਰਟ ਕਰਨ, ਉਹਨਾਂ ਨੂੰ ਚਾਂਸ ਦੇਣ, ਇੱਕ ਸਾਫ਼ ਸੁਥਰੀ ਸਰਕਾਰ ਬਣੇ, ਜਿਹੜੀ ਅਕਾਊਂਟੇਬਿਲਿਟੀ ਵਧੇ, ਕਰਪਸ਼ਨ ਫ੍ਰੀ ਸੁਸਾਇਟੀ ਹੋਵੇ, ਡਰੱਗ ਫ੍ਰੀ ਸੁਸਾਇਟੀ ਹੋਵੇ।
ਜੀ
ਤੇ ਇਹ ਸੌ ਫੀਸਦੀ ਹੈਗਾ ਕਿ Punjab ਦਾ ਨਕਸ਼ਾ ਬਦਲਿਆ ਜਾ ਸਕਦਾ ਹੈ, ਉਹਦੀ ਕਿਸਮਤ ਬਦਲੀ ਜਾ ਸਕਦੀ ਹੈ। ਸਿਰਫ ਨਿਸ਼ਚੇ ਵਾਲੇ ਲੋਕ ਚਾਹੀਦੇ ਨੇ, ਐਂਡ ਉਹ ਜਿਹੜੇ ਲੋਕ ਇਸ ਵੇਲੇ ਇਹ ਮਨ ਬਣਾ ਕੇ ਬੈਠੇ ਨੇ ਕਿ ਆਮ ਆਦਮੀ ਪਾਰਟੀ ਨੂੰ ਅਸੀਂ ਮੌਕਾ ਦੇਣਾ, ਕਿਉਂਕਿ ਉਹਨਾਂ ਦਾ ਟਰੈਕ ਰਿਕਾਰਡ ਚੰਗਾ ਹੈ, ਉਹਨਾਂ ਨੇ ਦਿੱਲੀ 'ਚ ਕਰਪਸ਼ਨ ਨਹੀਂ ਕੀਤੀ, ਜ਼ੀਰੋ ਟੋਲਰੈਂਸ ਟੂ ਕਰਪਸ਼ਨ ਦਿਖਾਈ ਹੈ।
ਜੀ
ਤਾਂ ਅਸੀਂ ਸਾਰੇ ਜਿਹੜੇ ਜੁੜੇ ਹਾਂ ਆਮ ਆਦਮੀ ਪਾਰਟੀ ਨਾਲ, ਇੱਕ ਇੱਕ ਸੁਪਨਾ ਲੈ ਕੇ ਜੁੜੇ ਹਾਂ ਕਿ ਇੱਕ ਨਵਾਂ Punjab ਜਿਹੜਾ ਸਿਰਜਾਂਗੇ ਤੇ ਲੋਕਾਂ ਨੂੰ ਸਾਡੀ ਮਦਦ ਕਰਨੀ ਚਾਹੀਦੀ ਹੈ।
ਜੀ ਨਵਕਿਰਨ ਸਿੰਘ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਇਹਨਾਂ ਸਾਰੇ ਇਸ਼ੂਜ਼ ਦੇ ਉੱਤੇ ਆਪਣਾ ਸਮਾਂ ਕੱਢ ਕੇ ਸਾਡੇ ਨਾਲ, ਸਾਡੇ ਦਰਸ਼ਕਾਂ ਦੇ ਨਾਲ ਆਪਣੇ ਵਿਚਾਰ ਸਾਂਝੇ ਕੀਤੇ ਆ। ਜਿੱਥੇ ਸਾਡਾ ਸਮਾਂ ਹੁਣ ਸਮਾਪਤੀ ਵੱਲ ਜਾ ਰਿਹਾ, ਤੁਹਾਡੇ ਕੋਲੋਂ ਅੱਜ ਅਸੀਂ ਇੱਥੇ ਹੀ ਇਜਾਜ਼ਤ ਚਾਹਾਂਗੇ ਜੀ। ਫਿਰ ਤੁਹਾਡੇ ਨਾਲ ਨਵੇਂ ਇਸ਼ੂਜ਼ ਦੇ ਉੱਪਰ ਗੱਲਬਾਤ ਜ਼ਰੂਰ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਵਿਊਅਰਸ, ਇਸੇ ਦੇ ਨਾਲ ਮੈਂ ਜਾਂਦੇ ਜਾਂਦੇ ਤੁਹਾਨੂੰ ਫੇਰ ਦੱਸ ਦਿਆਂ ਕਿ ਜਿਹੜੇ ਤੁਸੀਂ ਡਿਫਰੈਂਟ ਨੈਟਵਰਕਸ ਦੇ ਥਰੂ ਜਾਂ ਸਾਨੂੰ ਆਨਲਾਈਨ ਜਾਂ ਫੇਸਬੁੱਕ ਦੇ ਥਰੂ ਵੀ ਸਾਡੇ ਨਾਲ ਜੁੜੇ ਹੋਏ ਹੋ, ਤੁਸੀਂ ਸਾਨੂੰ ਤੇ ਸਾਡੇ ਨਾਲ ਚਾਰ ਹੋਰ ਚੈਨਲਸ ਨੂੰ ਗਲੋਬਲ ਸੀ ਪੀ ਐਨ ਐਪ ਤੇ ਸਬਸਕ੍ਰਾਈਬ ਕਰ ਸਕਦੇ ਹੋ। W W W dot global C P N dot T V ਤੇ ਜਾ ਕੇ ਤੁਸੀਂ ਇਹ ਸਬਸਕ੍ਰਿਪਸ਼ਨ ਲੈ ਸਕਦੇ ਹੋ ਅਤੇ ਐਂਡਰੋਇਡ ਤੇ ਐਪਲ ਡਿਵਾਈਸਿਸ ਦੇ ਉੱਤੇ ਸਾਰਿਆਂ ਦੇ ਉੱਪਰ ਇਹ ਅਵੇਲੇਬਲ ਹੈਗਾ। ਇਸ ਦੇ ਨਾਲ ਸਾਨੂੰ ਵੀ ਸਾਡਾ ਇਹ ਜਿਹੜਾ ਕਾਰਜ ਹੈਗਾ, ਇਹਨੂੰ ਚਲਦਿਆਂ ਰੱਖਣ ਦੇ ਲਈ T V eighty-four ਨੂੰ ਤੁਹਾਡੀ ਸਹਾਇਤਾ ਦੀ ਲੋੜ ਹੈਗੀ ਹੈ। ਤੁਸੀਂ ਸਾਨੂੰ ਡੋਨੇਟ ਕਰਨ ਦੇ ਲਈ W W W dot T V eighty four dot T V ਤੇ ਜਾ ਕੇ ਮੰਥਲੀ ਡੋਨੇਸ਼ਨਸ ਦੇ ਲਈ ਪਲੇਜ ਕਰ ਸਕਦੇ ਹੋ। ਇਸੇ ਦੇ ਹਵਾਲੇ ਦੇ ਨਾਲ ਤੁਹਾਡਾ ਕੋਈ ਸਵਾਲ ਹੋਵੇ ਤਾਂ donate T V eighty four at gmail dot com ਤੇ ਸਾਨੂੰ ਤੁਸੀਂ ਈਮੇਲ ਵੀ ਲਿਖ ਸਕਦੇ ਹੋ। ਇਸੇ ਦੇ ਨਾਲ ਅਸੀਂ ਅੱਜ ਦਾ ਸ਼ੋਅ ਇੱਥੇ ਹੀ ਸਮਾਪਤ ਕਰਦੇ ਹਾਂ। ਕੱਲ੍ਹ ਨੂੰ ਤੁਹਾਡੇ ਨਾਲ ਫਿਰ ਮੁਲਾਕਾਤ ਹੋਵੇਗੀ ਜੀ। ਇਜਾਜ਼ਤ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।